ਹੰਕਾਰ ਚ ਅੰਨ੍ਹੀ ਹੋਈ ਪਈ ਹੈ, ਉਹਨੂੰ ਔਰ ਦਾ ਹੀ ਕੁਛ ਨਹੀਂ, ਉਹ ਤਾਂ ਧਨ ਦੇ ਗੀਤ ਗਾਉਂਦੀ ਹੈ ਤੇ ਦੁਨੀਆ ਦੇ ਜਾਂ ਪੰਜਾਬ ਦੇ ਸੁੱਖ ਦੀ। ਜੇ ਅਸੀਂ ਤਾਂ ਭਾਈ ਅਸੀਂ ਤਾਂ 80 ਸਾਲ ਨੂੰ ਖਾਈ ਪੀ ਬੈਠੇ ਤੇ ਅਸੀਂ ਤਾਂ ਜਾਣਾ ਹੀ ਜਾਣਾ, ਨਾ ਸਾਨੂੰ ਮਰਨ ਦਾ ਡਰ ਹੈ। ਤੇ ਅਸੀਂ ਤਾਂ ਰੱਬ ਨਿਆਂ ਕਰੇ, ਅਦਾਲਤਾਂ ਵੀ ਨਿਆਂ ਕਰਨ।
ਬਾਲੀਵੁੱਡ ਅਦਾਕਾਰਾ ਤੇ ਬੀਜੇਪੀ ਸਾਂਸਦ ਕੰਗਣਾ ਰਣੌਤ, ਜਿਸ ਨੂੰ ਕਿ 15 ਜਨਵਰੀ ਨੂੰ ਬਠਿੰਡਾ ਕੋਰਟ ਦੇ ਵਿੱਚ ਪੇਸ਼ ਹੋਣਾ ਪੈਣਾ ਹੈ। ਤੇ ਦੱਸ ਦਈਏ ਕਿ ਕੰਗਣਾ ਰਣੌਤ ਦੀ ਪੇਸ਼ੀ ਮੁਆਫੀ ਦੀ ਅਰਜ਼ੀ ਕੈਂਸਲ ਕਰ ਦਿੱਤੀ ਗਈ ਸੀ। ਤੇ ਇਸੇ ਮਾਮਲੇ ਦੇ ਵਿੱਚ ਹੁਣ ਮਾਨਹਾਨੀ ਦਾ ਕੇਸ ਦਾਇਰ ਕਰਨ ਵਾਲੀ ਬੀਬੀ ਮਹਿੰਦਰ ਕੌਰ, ਜਿਨ੍ਹਾਂ ਦਾ ਬਿਆਨ ਸਾਹਮਣੇ ਆਇਆ। ਦਰਅਸਲ ਬੀਬੀ ਮਹਿੰਦਰ ਕੌਰ ਦਾ ਇਹ ਕਹਿਣਾ ਹੈ ਕਿ ਕੰਗਣਾ ਰਣੌਤ ਨੂੰ ਹਰ ਹਾਲਤ ਦੇ ਵਿੱਚ ਹੀ ਕੋਰਟ ਦੇ ਵਿੱਚ ਪੇਸ਼ ਹੋਣਾ ਪਵੇਗਾ। ਜੇ ਕੰਗਣਾ ਕੋਰਟ 'ਚ ਪੇਸ਼ ਨਾ ਹੋਈ ਤਾਂ ਇਸ ਨੂੰ ਜੂੰਡੀਆਂ ਤੋਂ ਫੜ ਕੇ ਧੂ ਕੇ ਲਿਆਵਾਂਗੇ। ਮੈਂ ਹਮੇਸ਼ਾ ਪਰਮਾਤਮਾ ਨੂੰ ਮੰਨਣ ਵਾਲੀ ਹਾਂ ਤੇ ਕੋਰਟ ਵੀ ਸਾਨੂੰ ਨਿਆਂ ਦੇਵੇਗੀ। ਕੰਗਣਾ ਨੂੰ ਪੰਜਾਬ 'ਚ ਕੋਈ ਖਤਰਾ ਨਹੀਂ ਹੈ। ਪੰਜਾਬੀ ਕਿਸੇ ਨੂੰ ਕੁਝ ਨਹੀਂ ਕਹਿੰਦੇ ਤੇ ਨਾ ਹੀ ਪੰਜਾਬੀ ਇੰਨੇ ਵਿਹਲੇ ਨੇ ਕਿ ਇਸ ਦੇ ਮਗਰ ਪੈ ਜਾਣਗੇ। ਤਾਂ ਕੰਗਣਾ ਰਣੌਤ ਸਿਰਫ ਝੂਠ ਬੋਲ ਰਹੀ ਹੈ ਤੇ ਉਸ ਦੇ ਅੰਦਰ ਸੱਚਾਈ ਹੀ ਨਹੀਂ ਹੈ, ਉਸ ਦੇ ਮਨ ਦੇ ਵਿੱਚ ਸਿਰਫ ਅਹੰਕਾਰ ਹੈ। ਤੇ ਮੈਨੂੰ ਕੰਗਣਾ ਰਣੌਤ ਅੱਜ ਤੱਕ ਨਹੀਂ ਮਿਲੀ ਤੇ ਨਾ ਹੀ ਮੈਂ ਦੇਖੀ ਹੈ। ਕਿਸਾਨ ਸਿਰਫ ਆਪਣੇ ਹੱਕ ਦੀ ਲੜਾਈ ਲੜ ਰਹੇ ਸਨ, ਉਦੋਂ ਕੁਝ ਵੀ ਨਹੀਂ ਸੀ, ਪਰ ਸਰਕਾਰ ਤੇ ਕਿਸਾਨਾਂ ਦੀ ਜ਼ਮੀਨ ਖੋਹਣਾ ਚਾਹੁੰਦੀ ਸੀ। ਤੇ ਇਸੇ ਨੂੰ ਲੈ ਕੇ ਕੰਗਣਾ ਨੇ ਜੋ ਬਿਆਨਬਾਜ਼ੀ ਕੀਤੀ ਹੈ, ਉਸ ਨੂੰ ਲੈ ਕੇ ਉਸ ਨੂੰ ਪੇਸ਼ੀ ਤਾਂ ਦੇਣੀ ਹੀ ਪਵੇਗੀ। ਤਾਂ ਬੀਬੀ ਮਹਿੰਦਰ ਕੌਰ ਦੇ ਵੱਲੋਂ ਦਾਇਰ ਕੀਤੇ ਮਾਨਹਾਨੀ ਮਾਮਲੇ ਦੇ ਵਿੱਚ ਜਿੱਥੇ ਪੇਸ਼ੀ ਮੁਆਫੀ ਦੀ ਅਰਜ਼ੀ ਲਗਾਈ ਗਈ ਸੀ, ਪਰ ਕੰਗਣਾ ਰਣੌਤ ਨੂੰ ਕੋਰਟ ਦੇ ਵੱਲੋਂ ਕੋਈ ਰਾਹਤ ਨਹੀਂ ਦਿੱਤੀ ਗਈ। ਤਾਂ 15 ਜਨਵਰੀ ਨੂੰ ਪੇਸ਼ੀ ਦੇ ਲਈ ਸੱਦਿਆ ਗਿਆ ਤੇ ਇਸੇ ਵਿਚਾਲੇ ਬੀਬੀ ਮਹਿੰਦਰ ਕੌਰ ਦਾ ਵੀ ਵੱਡਾ ਬਿਆਨ ਸਾਹਮਣੇ ਆ ਚੁੱਕਿਆ ਹੈ।
ਭਾਈ ਬਾਪੂ ਜੀ, ਕੀ ਨਾਮ ਹੈ ਤੇ ਤੁਸੀਂ ਤਰੀਕਾਂ ਤੇ ਜਾ ਰਹੇ ਹੋ, ਕੀ ਲੱਗਦਾ ਹੁਣ ਜਿਹੜਾ ਕੋਰਟ ਵੱਲੋਂ ਪਟੀਸ਼ਨ ਉਹਨਾਂ ਦੀ ਖਾਰਜ ਕਰਤੀ ਵੀ 15 ਤਰੀਕ ਨੂੰ ਪੇਸ਼ ਹੀ ਹੋਣਾ ਪਊਗਾ, ਕੀ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਜੱਜ ਸਾਹਿਬ ਨੇ ਕੰਗਣਾ ਰਣੌਤ ਦੀ ਦਰਖਾਸਤ ਸੀ, ਉਹ ਕੈਂਸਲ ਕਰਤੀ ਹੈ, ਉਸ ਤੇ ਅਸੀਂ ਬਹੁਤ ਖੁਸ਼ ਹਾਂ। ਜਦੋਂ ਵੀ ਕੰਗਣਾ ਰਣੌਤ ਬੀਬੀ ਪੰਜਾਬ ਬਾਰੇ ਬੋਲਦੀ ਹੈ ਤੇ ਗਲਤ ਟਿੱਪਣੀਆਂ ਕਹਿੰਦੀ ਹੈ, ਪੰਜਾਬ ਦੇ ਜਿਹੜੇ ਬਜ਼ੁਰਗ ਆ, ਉਹ ਅੱਤਵਾਦੀ ਹੈ, ਨੌਜਵਾਨ ਨਸ਼ੇੜੀ ਹੈ, ਬੁੜੀਆਂ ਧਰਨੇ ਤੇ ਆਉਂਦੀਆਂ, ਬੀਬੀਆਂ 100-100 ਰੁਪਇਆ ਲੈ ਕੇ ਆਉਂਦੀਆਂ, ਇੱਥੇ ਲਾਸ਼ਾਂ ਟੰਗੀਆਂ ਜਾਂਦੀਆਂ। ਮਤਲਬ ਉਦੋਂ ਐਮਪੀ ਵੀ ਨਹੀਂ ਬਣੀ ਸੀ, ਐਡੇ ਮਤਲਬ ਪੰਜਾਬ ਦੇ ਬਰਖਲਾਫ ਜ਼ਹਿਰ ਉਗਲਦੀ ਸੀ।
ਉਸ 'ਤੇ ਮਾਨਹਾਨੀ ਦਾ ਕੇਸ ਹੋਇਆ ਤੇ 5 ਸਾਲ ਹੋ ਗਏ ਬਠਿੰਡਾ ਹਾਈ ਕੋਰਟ, ਸੁਪਰੀਮ ਕੋਰਟ ਗਿਆ। ਹੁਣ ਬਠਿੰਡਾ ਆਇਆ, ਪਹਿਲਾਂ ਜ਼ਮਾਨਤ ਕਰਾ ਕੇ ਇੱਕ ਵਾਰੀ ਮੁੜ ਕੇ ਫਿਰ ਦਰਖਾਸਤਾਂ ਲਾਉਣੀਆਂ ਸ਼ੁਰੂ ਕਰਤੀਆਂ ਵੀ ਕੇਸ ਨੂੰ ਲਮਕਾ ਰਹੀ ਹੈ ਵੀ ਲੰਮਾ ਹੋਵੇ ਕੇਸ। ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਕ ਤਾਂ ਕੇਸ ਲੰਮਾ ਨਾ ਕੀਤਾ ਜਾਵੇ, ਸਾਡੀਆਂ ਉਮਰਾਂ ਵੱਡੀਆਂ ਹੋ ਗਈਆਂ, ਅਸੀਂ ਆਪਦਾ ਫੈਸਲਾ ਸੁਣ ਲਈਏ ਜਿਉਂਦੇ ਜਿਉਂਦੇ। ਦੂਜੇ ਸਿਰੇ ਗੱਲ ਵੀ ਹੁਣ ਮਿੰਨਤ ਕਰਦੇ ਆ ਕਿ ਬੇਨਤੀ ਹੈ ਸਾਡੀ, ਬੇਨਤੀ ਕਾਹਦੀ ਹੈ? ਉਹ ਬੇਨਤੀ ਵਾਲਾ ਟਾਈਮ ਟੱਪ ਗਿਆ, ਮਿੰਨਤਾਂ ਵਾਲਾ ਟਾਈਮ ਟੱਪ ਗਿਆ। ਹੁਣ ਤਾਂ ਅਗਵਾ ਸਹਿਜੀਆਂ ਹੋ ਗਏ, ਸਾਰਾ ਕੁਝ ਹੋ ਗਿਆ, ਹੁਣ ਝਗੜਾ ਹੋ ਗਿਆ। ਹੁਣ ਤਾਂ ਜੱਜ ਸਾਹਿਬ ਜਿਵੇਂ ਫੈਸਲਾ ਕਰਨਗੇ ਸਾਨੂੰ ਉਹਦੇ ਤੇ ਸੰਤੁਸ਼ਟੀ ਹੈ ਵੀ ਸਾਨੂੰ ਨਿਆਂ ਮਿਲੂਗਾ। ਤੇ ਅਸੀਂ ਜਿੰਨਾ ਵੀ ਹੋ ਸਕਿਆ ਸਾਰੇ ਪੰਜਾਬ ਵਾਸਤੇ ਖੜੇ ਆ ਤੇ ਪੰਜਾਬੀਆਂ ਨੂੰ, ਨੌਜਵਾਨਾਂ ਨੂੰ ਜੇ ਸਾਰੇ ਕਹਿਣਗੇ ਤਾਂ ਮਾਫ ਕਰ ਦਾਂਗੇ, ਜੇ ਸਾਰੇ ਨਹੀਂ ਕਹਿੰਦੇ ਅਸੀਂ ਉਹਨੂੰ ਮਾਫ ਨਹੀਂ ਕਰਦੇ, ਮਾਫ ਵਾਲਾ ਤਾਂ ਵਰਕਾ ਹੀ ਛੱਡ ਦੇ। ਕਿਉਂਕਿ ਜਦੋਂ ਉਹਨੇ ਇਹੋ ਜਿਹੇ ਸ਼ਬਦ ਬੋਲੇ ਆ ਬਿਨਾਂ ਵਜ੍ਹਾ ਤੇ ਬਿਨਾਂ ਕਾਰਨ, ਕੋਈ ਮਸਲਾ ਹੀ ਨਹੀਂ ਸੀ, ਐਮਪੀ ਦਾ ਬਾਅਦ ਚ ਬਣੇ। ਫਿਰ ਇਹਨੇ ਹਰੇਕ ਬੰਦੇ ਨਾਲ ਜਾ ਕੇ ਕਿਸੇ ਉਹਨੂੰ ਪੰਗਾ ਲਿਆ, ਕਦੇ ਉਹ ਬੀਬੀ ਕੁਲਵਿੰਦਰ ਕੌਰ ਨਾਲ ਜਾ ਕੇ ਚੰਡੀਗੜ੍ਹ ਏਅਰਫੋਰਸ ਤੇ ਉੱਥੇ ਵੀ ਉਹਦੇ ਨਾਲ ਲੜੀ। ਉਹ ਵਿਚਾਰੀ ਉਹਦਾ ਹੱਕ ਸੀ ਜਿਹੜੀ ਮੌਕੇ ਤੇ ਵੀ ਆਪਦੀ ਤਲਾਸ਼ੀ ਲੈਣੀ, ਤਾਂ ਪਰ ਇਹਨੇ ਐਮਪੀ ਹੋਣ ਦੇ ਬਾਵਜੂਦ ਵੀ ਨਹੀਂ ਇਹ ਗੱਲ। ਇੱਕ ਤਾਂ ਲੜਕੀ ਨੂੰ ਬਹਾਲ ਕੀਤਾ ਜਾਵੇ ਜਿਹੜੀ ਕਿ ਕੈਂਸਲ ਹੋਈ ਹੈ, ਜਦੋਂ ਇਹ ਬਰਾਬਰ ਹੁਣ ਸਰਕਾਰ ਦੀ ਡਿਊਟੀ ਸੀ ਤੇ ਉਹਨੇ ਹੱਕ ਸੀ।
ਹੁਣ ਬਾਪੂ ਜੀ, ਜਿਵੇਂ ਮੰਨ ਲਓ ਉਹਨੇ ਪਟੀਸ਼ਨਾਂ ਲਾ ਰਹੀ, ਐਪਲੀਕੇਸ਼ਨਾਂ ਲਾ ਰਹੇ ਨੇ ਵੀ ਸਾਡੀ ਕੋਈ ਵੀਡੀਓ ਕਾਲ ਵੀ ਨਾ ਆਉਣਾ ਪਵੇ ਮਾਫੀ ਦੀ ਪੇਸ਼ੀ ਤੇ, ਉਹ ਮਤਲਬ ਕੀ ਮੰਗਦੇ ਵੀ ਕੇਸ ਨੂੰ ਕਿਵੇਂ ਚਾਹੁੰਦੇ?
ਆਏ ਤਾਂ ਜਿਵੇਂ ਕੋਈ ਕਿੱਡੇ ਕੋਈ ਗੁਨਾਹ ਕਰਦੇ, ਕੋਈ ਬੰਦੇ ਮਾਰ ਕੇ ਆ ਜਾਵੇ ਵੀ ਮੈਨੂੰ ਮਾਫ ਕਰ ਦਿਓ, ਮੈਥੋਂ ਅੱਪੜਿਆ ਨਹੀਂ ਜਾਂਦਾ, ਮੈਨੂੰ ਖਤਰਾ ਹੈ, ਮੈਨੂੰ ਕੰਮ ਹੈ, ਇਹ ਗੱਲਾਂ ਨਹੀਂ ਹੋ ਸਕਦੀਆਂ। ਕੋਰਟ ਦਾ ਕੋਰਟ ਹੀ ਹੁੰਦਾ, ਕੋਰਟ ਦੀ ਫੈਸਲਾ ਤਾਂ ਮੰਨਣਾ ਹੀ ਪਊਗਾ, ਸੁਣਾਈ ਸੁਣਨੀ ਪਊ। ਐ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਉਹ ਵੀ ਨਾ ਤਰੀਕਾਂ ਭੁਗਤਣ। ਇਹ ਐਮਪੀ ਤਾਂ ਬਾਅਦ ਚ ਬਣ ਗਈ ਹੋ ਗਈ ਤਾਂ ਫਿਰ ਕੀ ਹੋ ਗਿਆ? ਵੀਡੀਓ ਕਾਲ ਆਪਦੀ ਥਾਂ ਤੇ ਆ, ਖਤਰਾ ਇਹਨੂੰ ਇੱਥੇ ਕਾਹਦਾ ਹੈ? ਪਹਿਲਾਂ ਤਾਂ ਇਹਨੂੰ ਸਰਕਾਰ ਨੂੰ ਫੋਰਸ ਮਿਲੀ ਹੈ, ਫਿਰ ਜੋ ਦੂਜੇ ਸੂਬੇ ਚ ਆਉਂਦੀ ਹੈ, ਉੱਥੇ ਵੀ ਪ੍ਰੋਵਾਈਡ ਹੁੰਦੀ ਹੈ। ਪੁਲਿਸ ਦੇ ਸਖਤ ਪਹਿਰੇ ਤੇ ਇਹਨੂੰ ਕਾਹਦਾ ਖਤਰਾ?
ਮਾਤਾ, ਕੰਗਣਾ ਰਣੌਤ ਵੱਲੋਂ ਕੋਰਟ 'ਚ ਜਿਹੜੀ ਪੇਸ਼ੀ ਲਾਈ ਗਈ ਸੀ, ਮੇਰੀ ਵੀਡੀਓ ਕਾਨਫਰੰਸ ਲਾਈ ਹੋਵੇ, ਮੈਨੂੰ ਨਾ ਆਉਣਾ ਪਵੇ, ਉਹ ਕੋਰਟ ਨੇ ਖਾਰਜ ਕਰਤਾ, 15 ਤਰੀਕ ਨੂੰ ਆਉਣਾ ਪਊਗਾ ਉਹਨਾਂ ਨੂੰ। ਤੁਸੀਂ ਕੀ ਕਹਿਣਾ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਵੇ। ਅਦਾਲਤਾਂ ਜੇ ਨੇ ਕੰਗਣਾ ਨੇ ਰੱਦ ਕਰਾਤੀਆਂ ਤਾਂ ਫਿਰ ਤਾਂ ਸਾਰੀ ਦੁਨੀਆ ਲਈ ਰੱਦ ਹੈ। ਜੇ ਇਹਦੇ ਖਤ ਰੱਦ ਕਰਤੀ, ਫਿਰ ਅਦਾਲਤਾਂ ਤਾਂ ਫੇਲ ਹੈ। ਇਹ ਐਡੀ ਅੱਕੀ ਹੋਈ ਫਿਰਦੀ ਹੈ, ਇਹਨੂੰ ਫੇਲ ਹੋਣਾ ਪਊ, ਅਦਾਲਤਾਂ ਫੇਲ ਨਹੀਂ ਰਹਿੰਦੀ।
ਕੀ ਮੰਨ ਲਓ ਤੁਸੀਂ ਕਹਿੰਦੇ ਹੋ ਪੇਸ਼ ਹੋਵੇ ਇੱਥੇ ਆ ਕੇ?
ਪੇਸ਼ ਹੋਣਾ ਪਊਗਾ। ਤਾਂ ਅਗਲੇ ਭਾਈ ਹੱਥਕੜੀਆਂ ਲਾ ਕੇ ਧੂਖੜੀ ਕੇ ਜੂੰਡਿਆਂ ਤੋਂ ਫੜ ਕੇ ਲੈ ਆਉਣਗੇ, ਜੇ ਅਦਾਲਤ ਦਾ ਐਡੀ ਸਖਤਾਈ ਹੈ। ਤੇ ਅਦਾਲਤ ਵੀ ਤਾਂ ਦੁਨੀਆ ਦੇ ਫੈਸਲੇ ਨਿਆਂ ਕਰਦੀ ਹੈ। ਅਦਾਲਤਾਂ ਨੂੰ ਵੀ ਕੁਰਸੀਆਂ ਮਿਲੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰ ਹੈ। ਰੱਬ ਦਾ ਹੁਕਮ ਮੰਨ ਕੇ ਅਦਾਲਤਾਂ ਆਪਦੇ ਹੁਕਮ ਕਰਦੀਆਂ। ਰੱਬ ਨੂੰ ਕਲਮ ਐਵੇਂ ਗਲਤ ਕੰਮ ਤੇ ਤਾਂ ਚੱਲਦੀ ਨਹੀਂ, ਸਹੀ ਕੰਮ ਤੇ ਕਲਮ ਚੱਲਦੀ ਅਦਾਲਤਾਂ ਦੀ। ਐਂ ਤਾਂ ਧਰਤੀ ਅਸਮਾਨ ਹੀ ਪੁੱਠਾ ਹੋਵੇ ਜੇ ਇਸ ਤਰ੍ਹਾਂ ਨਿਆਂ ਹੋਣੇ ਉਹਨੇ। ਇਹ ਤਾਂ ਨਿਆਂ ਹੋਊਗਾ, ਨਿਆਂ ਕਰਨਾ ਪਊਗਾ ਅਦਾਲਤਾਂ ਨੂੰ, ਗੱਜ ਵੱਜ ਕੇ ਕਰਨਾ ਪਊਗਾ। ਦੁਨੀਆ ਜਾਣੂਗੀ, ਲੋਕ ਜਾਣਨਗੇ। ਤੇ ਜਿਨ੍ਹਾਂ ਦੇ ਇੱਥੇ ਨਿਆਂ ਹੁੰਦੇ ਤੇ ਗਾਹਾਂ ਦਰਗਾਹ ਤੇ ਮਾਣ ਹੋਣਗੇ ਉਹਨਾਂ ਦੇ, ਤੇ ਉਹਨਾਂ ਨੂੰ ਨਿਆਂ ਕਰਨਾ ਪਊਗਾ ਰੱਬ ਨੂੰ ਯਾਦ ਕਰਕੇ।
ਜਿਵੇਂ ਪਿਛਲੇ ਪਹਿਲਾਂ ਇੱਕ ਵਾਰੀ ਤਰੀਕ ਤੇ ਆਏ ਸੀ, ਉਦੋਂ ਕੰਗਣਾ ਨੇ ਕਿਹਾ ਸੀ ਮੈਨੂੰ ਪੰਜਾਬ 'ਚ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਹੈ। ਤੁਸੀਂ ਕੀ?
ਅਸੀਂ ਆਖਿਆ ਕੋਈ ਪੰਜਾਬੀ ਨਹੀਂ ਕਿਸੇ ਨੂੰ ਕੁਸਾ ਦੇ। ਪੰਜਾਬੀਆਂ ਨੇ ਕਿਹੜਾ ਗੁਨਾਹ ਹੀ ਹੋਣਾ ਤੇ ਉਹਨੂੰ ਕੁਸਾ ਕੇ, ਉਹ ਤਾਂ ਆਪਦੇ ਕੰਮਾਂ 'ਚ ਨਹੀਂ ਪੂਰੇ ਆਉਂਦੇ ਤੇ ਐਡੇ ਵਿਹਲੇ ਨਹੀਂ ਉਹਦੀ ਗਲ ਪੈਣ ਨੂੰ। ਤੇ ਡਰਦੀ ਜਾਣ ਕੇ ਆਖਦੀ ਹੈ, ਝੂਠ ਮੂਠ ਬਕਦੀ ਹੈ, ਉਹਦੇ ਅੰਦਰ ਸੱਚਾਈ ਨਹੀਂ। ਉਹਦੇ ਮਨ ਤਾਂ ਹੰਕਾਰ ਦੇ ਬੁਲਬੁਲੇ ਉੱਠਦੇ ਆ ਤੇ ਹੰਕਾਰ ਦੀ ਭਰੀ ਹੈ ਭਾਈ। ਸਿੱਧੀ ਹੋ ਕੇ ਜਿਹੜਾ ਕੋਈ ਸਿੱਧਾ ਹੋਊਗਾ ਤਾਂ ਉਹਦਾ ਰੱਬ ਸਭ ਫੇਰ ਸਾਰਦਾ, ਉਹ ਸਿੱਧੀ ਨਹੀਂ ਤੇ ਉਹਦੇ ਫਿਰ ਰੱਬ ਵੀ ਖਿਲਾਫ ਹੀ ਹੈ।
ਕੋਰਟ ਵੱਲੋਂ ਇਹ ਵੀ ਇੱਕ ਪਟੀਸ਼ਨ ਹੋਈ ਹੈ ਮਾਤਾ ਵੀ ਜੇ ਇਸ 15 ਤਰੀਕ ਤੇ ਨਾ ਆਈ ਤਾਂ ਉਹਦੇ ਦੀ ਜ਼ਮਾਨਤ ਹੈ ਉਹ ਅਰਜ਼ੀ ਕੈਂਸਲ ਹੋ ਜੂਗੀ ਤੇ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ, ਅਰੈਸਟ ਵਾਲੇ ਜਿਹੜੇ ਵਾਰੰਟ ਉਹ ਜਾਰੀ ਹੋ ਜਾਣਗੇ। ਕੀ ਕਹੋ?
ਤੇ ਉਹਦੇ ਜਾਰੀ ਹੋਣਾ ਹੀ ਹੋਣੇ ਵਾਲੇ, ਆਪੇ ਆਪ ਹੱਥਕੜੀ ਲੈ ਕੇ ਆਉਣਗੇ, ਕਿਸੇ ਨੂੰ ਫੜ ਕੇ ਘੜੀਸ ਕੇ ਕਿ ਕਾਹਨੂੰ ਕਿਸੇ ਨਾਲ ਹੋਈ ਹੈ, ਇਹ ਬਾਹਲੀ ਵੱਡੀ ਹੈ। ਤੇ ਅਦਾਲਤਾਂ ਤਾਂ ਫਿਰ ਇਹ ਅਦਾਲਤਾਂ ਨੂੰ ਫੇਲ ਕਰਾਉਂਦੀ ਹੈ ਵੀ ਅਦਾਲਤਾਂ ਫੇਲ ਹੋ ਜਾਣ ਤੇ ਫਿਰ ਇਹਨੂੰ ਵੀ ਅਦਾਲਤਾਂ ਦੀ ਥਾਂ ਤੇ ਨਹੀਂ, ਫਿਰ ਅਦਾਲਤ ਤਾਂ ਇਹੀ ਹੋਈ ਜਿਹੜੀ ਏਡੀ ਆਖੀ ਅਦਾਲਤ ਉੱਤੋਂ ਦੀ ਹੋਈ ਫਿਰਦੀ ਹੈ। ਫਿਰ ਅਦਾਲਤਾਂ ਤਾਂ ਮਾੜੀਆਂ ਤੇ ਇਹ ਤਕੜੀ।
ਕੀ ਲੱਗਦਾ ਮਾਤਾ, ਬਠਿੰਡੇ ਵੱਲੋਂ ਨਹੀਂ ਆਉਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ 'ਚ ਜਾਣਾ ਚਾਹੁੰਦੇ ਆ, ਕੀ ਲੱਗਦਾ ਤੁਹਾਨੂੰ?
ਲੱਗ ਜੂ ਪਤਾ। ਹੋਰ ਅਦਾਲਤ ਫਿਰ ਹੁਣ ਧਰਮਰਾਜ ਦੀ ਕਚਹਿਰੀ ਤੇ ਜੋੜਦੀ ਹੋਊਗੀ, ਉੱਥੇ ਜਾਣਾ, ਉਹ ਨਿਆਂ ਕਰੂਗਾ। ਉਹ ਵੀ ਨਿਆਂ ਸੱਚ ਦਾ ਹੀ ਕਰੂ, ਉਹ ਵੀ ਕੂੜਾ ਨਿਆਂ ਧਰਮਰਾਜ ਵੀ ਨਹੀਂ ਕਰਦਾ। ਉਹ ਵੀ ਲੋਕ ਆਖਦੇ ਆ ਕਿ ਰੱਬ ਨੇ ਐਂ ਕਰਤਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ। ਇਨਸਾਨ ਜੋ ਵੀ ਆਪਦੇ ਕਰਮ ਦਾ ਫਲ ਪੈਂਦਾ ਹੈ ਤੇ ਰੱਬ ਨੂੰ ਤਾਂ ਰੱਬ ਕਿਸੇ ਨੂੰ ਕੁਛ ਨਹੀਂ ਆਂਹਦਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗਦਾ ਭਾਈ, ਜਿਹੜਾ ਕੀਤਾ ਹੈ ਤੇ ਉਹੀ ਭੋਗਣਾ ਪੈਂਦਾ। ਸਿੱਧਾ ਹੋ ਕੇ ਭੋਗੇ, ਹੱਸ ਕੇ ਭੋਗ ਲੇ ਕੋਈ ਤੇ ਕੋਈ ਰੋ ਕੇ ਭੋਗ ਲੇ, ਤੇ ਭੋਗਣਾ ਪਊਗਾ।
ਮਾਤਾ, ਤੁਹਾਨੂੰ ਇਹਨੇ ਉਹ ਬਿਆਨ ਦਿੱਤਾ, ਮਿਲੇ ਸੀ ਪਹਿਲਾਂ ਤੁਹਾਨੂੰ, ਕੋਈ ਗੱਲਬਾਤ ਹੋਈ ਪਹਿਲਾਂ ਕਦੇ ਦੇਖ
ਨਹੀਂ, ਮੈਨੂੰ ਨਹੀਂ ਮਿਲੇ ਬਈ, ਨਹੀਂ ਮਿਲੇ। ਅਸੀਂ ਤਾਂ ਬਸ ਜਦੋਂ ਦੀਆਂ ਸਰਕਾਰਾਂ ਨੇ ਡਰ ਪਾਇਆ ਕਿਸਾਨਾਂ ਦੇ ਤਿੰਨ ਕਾਨੂੰਨ ਜਦੋਂ ਬਣਾ ਤੇ ਵੀ ਇੱਥੇ ਪਲਾਟ ਬਣਾਵਾਂਗੇ, ਜ਼ਮੀਨਾਂ ਖੋਹ ਲਾਂਗੇ ਕਿਸਾਨਾਂ ਤੋਂ, ਕਿਸਾਨ ਭਾਈ ਫਿਰ ਡਰ ਗਏ ਵੀ ਖੋਹਣਗੇ, ਫਿਰ ਮਰੇ ਚੰਗੇ, ਸਾਡੇ ਗੁਰੂ ਪੀਰ ਮਰ ਗਏ, ਉਹਨਾਂ ਰਾਹਾਂ ਤੇ ਅਸੀਂ ਤੁਰੇ ਜਾਵਾਂਗੇ।
ਤੁਸੀਂ ਦੇਖੀ?
ਜੇ ਅਸੀਂ ਤਾਂ ਭਾਈ ਅਸੀਂ ਤਾਂ 80 ਸਾਲ ਨੂੰ ਖਾਈ ਪੀ ਬੈਠੇ ਤੇ ਇੱਥੇ ਜਾਣਾ ਹੀ ਜਾਣਾ, ਨਾ ਸਾਨੂੰ ਮਰਨ ਦਾ ਡਰ ਹੈ। ਤੇ ਇਸ ਤਰ੍ਹਾਂ ਰੱਬ ਨਿਆਂ ਕਰੇ, ਅਦਾਲਤਾਂ ਵੀ ਨਿਆਂ ਕਰਨ। ਤੇ ਸੱਚੇ ਦਰਬਾਰ ਮੇ ਪੱਲਾ ਨਾ ਪਕੜੇ ਕੋਈ, ਪਛਦੇ ਨੂੰ ਕੋਈ ਨਹੀਂ ਵਰਜਦਾ ਰੋਕਦਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। 68 ਤੀਰਥ ਹੀ ਨਹਾ ਲੈਂਦੇ ਤੇ ਜੀਆਂ ਤੇ ਦਇਆ ਕਰਨੀ ਸਭ ਤੋਂ ਵੱਡਾ ਧਰਮ ਹੈ, ਜੀ ਤੇ ਦਇਆ ਕਰਨੀ। ਜਿਨ੍ਹਾਂ ਨੂੰ ਕਿਸੇ ਨੂੰ ਕਿਰਪਣਾ ਕਟੋਰਾ ਨੂੰ ਦਇਆ ਹੀ ਨਹੀਂ, ਤੇ ਉਹਨਾਂ ਨੂੰ ਫਿਰ ਉਹੀ ਜਿਹੀਆਂ ਸਜ਼ਾ ਮਹਾਰਾਜ ਦਿੰਦਾ ਹੈ।
ਤੁਸੀਂ ਅਜੇ ਮਿਲੇ ਨਹੀਂ ਕਦੇ?
ਨਾ, ਵੇਖੀ ਨਹੀਂ ਅਸੀਂ, ਦਰਸ਼ਨ ਹੀ ਨਹੀਂ ਪਾਇਆ, ਉਹਨੇ ਸਾਨੂੰ ਨਹੀਂ ਵੇਖਿਆ। ਐਵੇਂ ਮੂੰਹ ਤੇ ਛਿੱਟੇ ਪਾਉਂਦੀ ਹੈ, ਗਲਤ ਬਕਦੀ, ਬਿਆਨ ਵਗਦੀ ਹੈ। ਪੰਜਾਬ ਨੂੰ ਉਜੜਿਆ ਲੋੜਦੀ, ਵਸਦਿਆਂ ਲੋੜ ਐ ਨਹੀਂ ਸੁੱਖ ਨਹੀਂ ਆਉਂਦੀ। ਇਹ ਰਾਜਾ ਵੀ ਸੁਖੀ, ਪਰਜਾ ਵੀ ਸੁਖੀ, ਸਾਰੇ ਸੌਖੇ ਰਹਿਣ। ਸੌਖੇ ਵਸਦਿਆਂ ਵੀ ਸੁੱਖ ਨਹੀਂ ਮਿਲਦੀ। ਉਹ ਭਾਈ ਧਨ ਦੇ ਹੰਕਾਰ ਚ ਅੰਨ੍ਹੀ ਹੋਈ ਪਈ ਹੈ, ਉਹਨੂੰ ਔਰ ਦਾ ਹੀ ਕੁਛ ਨਹੀਂ, ਉਹ ਤਾਂ ਧਨ ਦੇ ਗੀਤ ਗਾਉਂਦੀ ਹੈ ਕਿ ਦੁਨੀਆ ਦੇ ਜਾਂ ਪੰਜਾਬ ਦੇ ਸੁੱਖ ਦੀ।
ਕੀ ਮਾਤਾ, ਜਿਹੜੀ ਅਜੇ ਤੱਕ ਜਿਹੜੀ ਕਾਰਵਾਈ ਚੱਲ ਰਹੀ ਹੈ ਅਦਾਲਤ ਵੱਲੋਂ, ਉਹਨਾਂ ਤੁਸੀਂ ਸੰਤੁਸ਼ਟ ਹੋ ਮਤਲਬ ਤੇ?
ਅਸੀਂ ਤਾਂ ਤੁਸ਼ਟ ਹਾਂ ਵੀ ਜਿਹੜੀ ਚੱਲਦੀ ਹੈ, ਇਸ ਤਰ੍ਹਾਂ ਵਧੀਆ ਹੈ ਤੇ ਅਦਾਲਤ ਨੂੰ ਪ੍ਰਸੰਨ ਹੋਣਾ ਚਾਹੀਦਾ ਹੈ। ਉਹ ਵੀ ਰੱਬ ਦਾ ਆਸਰਾ ਲੈ ਕੇ ਸੱਚਾ ਨਿਆਂ ਕਰਨ, ਉਹ ਵੀ ਸੱਚ ਦੇ ਨਿਆਂ ਤੇ ਚੱਲਣ। ਜਦੋਂ ਮਹਾਰਾਜ ਨੇ ਉਹਨੂੰ ਕੁਰਸੀ ਦਿੱਤੀ ਹੈ ਸੱਚ ਦਾ ਨਿਆਂ ਕਰਨ ਖਾਤਰ, ਕੋਈ ਗਲਤ ਕੂੜ ਖਾਤਰ ਨਹੀਂ ਉਹ ਵਾਏ, ਉਹ ਸੱਚ ਖਾਤਰ ਹੀ ਵਾਏ ਤੇ ਸੱਚਾ ਹੀ ਨਿਆਂ ਕਰਨਗੇ, ਸਾਨੂੰ ਵਿਸ਼ਵਾਸ ਹੈਗਾ।